ਨੰਗੇ ਪੈਰਾਂ ਦਾ ਸਫ਼ਰ, ਇਹ ਕਹਾਣੀ ਲੇਖਕ ਦਲੀਪ ਕੌਰ ਟਿਵਾਣਾ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਿੰਘ ਸਭਾ ਸਕੂਲ 5 ਜਮਾਤਾਂ ਦਾ ਸਕੂਲ ਸੀ ਤੇ ਉੱਥੇ ਬਸ ਇੱਕੋ ਇੱਕ ਜਗਦੀਪ ਕੌਰ ਭੈਣ ਜੀ ਸਨ ਤੇ ਇੱਕ ਮਾਈ ਸੀ। ਇਹ ਸਿੱਧੂ ਸਾਰੇ ਮੇਰੇ ਜਜਮਾਨ ਨੇ। ਮੈਂ ਸਿੱਧੂਆਂ ਦੇ ਪ੍ਰੋਹਤ ਦੀ ਧੀ ਹਾਂ। ਬੜਾ ਤਕੜਾ ਘਰ ਟੋਲਿਆ ਸੀ ਮੇਰੇ ਮਾਂ-ਬਾਪ ਨੇ। ਪਰ ਪੇਟਲੀ ਦੀ ਕੁੜੀ ਤੇ ਸਾਲ ਭਰ ਦਾ ਮੁੰਡਾ ਸੀ। ਜਦ ਰੰਡੀ ਹੋ ਗਈ, ਜਿਉਂਦੇ ਰਹਿਣ ਮੇਰੇ ਜਜਮਾਨ, ਦਸੀਂ ਪੰਦਰੀਂ ਦਿਨੀਂ ਜਾਣਾ, ਮਣ ਗਠੜੀ ਬੰਨ੍ਹ ਕੇ ਸੀਧੇ ਦੀ ਲੈ ਕੇ ਆਉਣੀ। ਫੇਰ ਰਾਣੀ ਸਾਹਿਬਾ ਰੇਤ ਗੜ੍ਹਨੀ ਨੇ ਬੱਚੇ ਜੂਣ, ਉਸ ਦੇ ਸਕੂਲ 'ਚ ਲਵਾਤਾ। ਬਈ ਮਹੀਨੇ ਦੇ ਮਹੀਨੇ ਬੱਝੇ ਰੁਪਏ ਤਾਂ ਆਉਣ ਲੱਗ ਗਏ। ਛੁੱਟੀ ਵਾਲੇ ਦਿਨ ਜਜਮਾਨਾਂ ਦੇ ਆ ਜਾਈਂ। ਸੋਹਣਾ ਵੇਲਾ ਲੰਘ ਗਿਆ ਸੀ। ਕੁੜੀ ਵਿਆਹਤੀ, ਸੁੱਖ ਨਾਲ 2 ਜਵਾਕ ਨੇ। ਮੁੰਡਾ ਵੀ ਵਿਆਹ ਲਿਆ ਸੀ। ਨੌਕਰ ਵੀ ਵੇਅਰ ਹਾਊਸ ਵਾਲਿਆਂ ਨੇ ਕਰਾਤਾ ਸੀ। ਪਰ ਨਿੱਝ ਹੋਇਆ ਖਮਨੇ ਕਿੱਥੋਂ ਦਾਰੂ ਪੀਣ ਲੱਗ ਪਿਆ। ਨਾ ਕਿਸੇ ਨੂੰ ਦੱਸਣ ਜੋਗੀਆਂ, ਸਾਰੀ ਤਨਖਾਹ ਦਾਰੂ ਦੇ ਮੂੰਹ ਫੂਕ ਛੱਡਦਾ। ਹਾਰ ਕੇ ਬਹੂ ਪ੍ਰੀਤਮ ਸਿਉਂ ਸਿੱਧੂ ਦੀ ਬੜੀ ਘਰ ਵਾਲੀ ਦਾ ਚੌਂਕਾ ਭਾਂਡਾ ਕਰਨ ਲਾਈ ਆ। ਉਸ ਨੂੰ ਵੀ ਮਾਰਦਾ ਰਹਿੰਦਾ, ਸਾਰੇ ਪੈਸੇ ਲੈ ਜਾਂਦਾ ਨਿੱਝ ਹੋਇਆ। ਮਾਈ ਹਰਤੇ ਕਰਤੇ ਮੇਰੇ ਨਾਲ ਗੱਲਾਂ ਕਰਨ ਲੱਗ ਜਾਂਦੀ। ਤਰਸ ਕਰਕੇ ਜੋ ਕੁਝ ਵੀ ਕੋਲ ਹੁੰਦਾ ਮੈਂ ਉਹਨੂੰ ਦੇ ਛੱਡਦੀ। ਸ਼ਾਇਦ ਇਸੇ ਲਈ ਉਹ ਵਾਰ-ਵਾਰ ਆਖਦੀ, ਨਾ ਮੇਰੀ ਧੀ, ਪੜ੍ਹੀਦਾ ਹੁੰਦਾ, ਸਕੂਲੋਂ ਨਹੀਂ ਖੁੰਝੀਦਾ। ਤੇ ਜਿਸ ਦਿਨ ਮੈਂ ਸਕੂਲ ਨਾ ਆਉਂਦੀ, ਜਗਦੀਪ ਕੌਰ ਭੈਣ ਜੀ ਉਹਨੂੰ ਘਰ ਦਾ ਪਤਾ ਕਰਨ ਭੇਜਦੇ। ਕੁਝ ਹੀ ਦਿਨਾਂ ਵਿੱਚ ਕਾਇਦਾ ਤੇ ਫਿਰ ਪਹਿਲੀ ਜਮਾਤ ਦੀ ਕਿਤਾਬ ਖਤਮ ਕਰਕੇ ਮੈਂ ਜਗਦੀਪ ਕੌਰ ਭੈਣ ਜੀ ਨੂੰ ਆਖਿਆ, ਹੁਣ ਕੀ ਕਰਾਂ? ਹੁਣ ਦੂਜੀ ਜਮਾਤ ਦੀ ਕਿਤਾਬ ਪੜ੍ਹਨ ਨਾਲੇ ਹਿਸਾਬ ਸਿੱਖਿਆ ਕਰ। ਦੂਜੀ, ਤੀਜੀ, ਚੌਥੀ, ਪੰਜਵੀਂ ਮੈਂ ਦੇਖਿਆ, ਮੈਂ ਤੇ ਸਾਰੀਆਂ ਕਿਤਾਬਾਂ ਪੜ੍ਹ ਸਕਦੀ ਹਾਂ, ਯਾਦ ਕਰ ਸਕਦੀ ਹਾਂ। ਇੱਕ ਸਵਾਲ ਸਮਝ ਕੇ ਮੈਂ ਸਾਰੇ ਸਵਾਲ ਕੱਢ ਸਕਦੀ ਹਾਂ। ਜਿਹੜਾ ਨਾ ਵੀ ਆਵੇ ਜਗਦੀਪ ਕੌਰ ਭੈਣ ਜੀ ਨੇ ਤੋਂ ਸਮਝ ਸਕਦੀ ਸੀ। ਇਉਂ ਉਸ ਸਾਲ ਜਦੋਂ ਸਾਲਾਨਾ ਇਮਤਿਹਾਨ ਹੋਇਆ ਤਾਂ ਮੈਂ ਪੰਜਵੀਂ ਜਮਾਤ ਦਾ ਇਮਤਿਹਾਨ ਦਿੱਤਾ ਤੇ ਪਾਸ ਹੋ ਗਈ। ਹੁਣ ਆਪਾਂ ਵਿਕਟੋਰੀਆ ਸਕੂਲ ਵਿੱਚ ਦਾਖਲਾ ਹੋਵਾਂਗੇ, ਮਿਸ ਸੇਨ ਭੈਣ ਜੀ ਦੇ ਸਕੂਲ, ਰਣਜੀਤ ਨੇ ਮੈਨੂੰ ਦੱਸਿਆ। ਉਸ ਦੀ ਵੱਡੀ ਭੈਣ ਸਰਜੀਤ ਉੱਥੇ ਪੜ੍ਹਦੀ ਸੀ।
ਰਣਜੀਤ ਹੁਣ ਮੇਰੀ ਪੱਕੀ ਸਹੇਲੀ ਸੀ। ਉਸ ਨੇ ਇਹ ਵੀ ਦੱਸਿਆ ਕਿ ਮੇਰੇ ਬਾਪੂ ਜੀ ਉਹਦੇ ਬਾਪੂ ਜੀ ਦੇ ਕਲਾਸ ਫੈਲੋ ਸਨ। ਵਿਕਟੋਰੀਆ ਸਕੂਲ ਬੀਜੀ ਦਾਖਲ ਕਰਾਉਣ ਗਏ। ਛੇਵੀਂ ਕਲਾਸ ਮੇਂ ਜੇ ਨਹੀਂ ਦਾਖਲ ਹੋ ਸਕਤੀ, ਜੇ ਤੋ ਬਹੁਤ ਛੋਟੀ ਹੈ, ਮਿਸ ਸੇਨ ਭੈਣ ਜੀ ਨੇ ਆਖ ਦਿੱਤਾ। ਬੀਜੀ ਨੇ ਜਗਦੀਪ ਕੌਰ ਭੈਣ ਜੀ ਨੂੰ ਦੱਸਿਆ ਵਾਪਸ ਆ ਕੇ। ਕੋਈ ਨਾ, ਮੈਂ ਕਰਾ ਆਊਂ ਦਾਖਲ, ਆਖ ਜਗਦੀਪ ਕੌਰ ਭੈਣ ਜੀ ਨੇ 9 ਦੀ ਥਾਂ ਮੇਰੇ ਸਰਟੀਫਿਕੇਟ 'ਤੇ 12 ਸਾਲ ਉਮਰ ਕਰ ਦਿੱਤੀ ਤੇ ਆਪ ਜਾ ਕੇ ਮੈਨੂੰ ਦਾਖਲ ਕਰਵਾ ਆਏ। ਇਉਂ ਮੈਂ ਇੱਕ ਦਿਨ ਵਿੱਚ 3 ਵਰ੍ਹੇ ਲੰਘ ਕੇ ਵਿਕਟੋਰੀਆ ਸਕੂਲ ਵਿੱਚ ਦਾਖਲ ਹੋ ਗਈ। ਉਸ ਸਕੂਲ ਵਿੱਚ ਸਵੇਰੇ ਵਿਹੜੇ ਵਿੱਚ ਲਾਈਨਾਂ ਲਾ ਕੇ ਸਾਰੀਆਂ ਜਮਾਤਾਂ ਮਿਲ ਕੇ ਪ੍ਰੇਅਰ ਕਰਦੀਆਂ ਸਨ। ਲਾਈਨਾਂ ਵਿੱਚ ਕੱਦ ਅਨੁਸਾਰ ਖੜ੍ਹਾਇਆ ਜਾਂਦਾ ਸੀ। ਮੈਨੂੰ ਇੱਕ ਨਿੱਕੀ ਜਿਹੀ ਕੁੜੀ ਨਛੱਤਰ ਕੋਲ ਖੜ੍ਹਾਇਆ ਗਿਆ ਤੇ ਉਸ ਦੇ ਨਾਲ ਡੈਸਕ 'ਤੇ ਬਿਠਾਇਆ ਗਿਆ। ਕਿਲ੍ਹੇ ਵਰਗਾ ਇਹ ਸਕੂਲ, ਦੇਵੀ ਜਿਹੀ ਮਿਸ ਸੇਨ ਭੈਣ ਜੀ, ਕੋਈ ਹੋਰ ਭੈਣ ਜੀਆਂ ਹੱਥ ਲਾਇਆਂ ਮੈਲੀਆਂ ਹੋਣ ਵਾਲੀਆਂ, ਟੀਵੀਆਂ ਟਾਵੀਆਂ ਸਰਦਾਰ ਦੀਆਂ ਕੁੜੀਆਂ ਤੇ ਬਾਕੀ ਫੈਸ਼ਨੇਬਲ ਸ਼ਹਿਰੀ ਕੁੜੀਆਂ। ਸਭ ਕੁਝ ਵਧੀਆ ਸੀ, ਪਰ ਇੱਕ ਮੁਸੀਬਤ ਸੀ ਸਰਦਾਰ ਕੌਰ ਭੈਣ ਜੀ ਦਾ ਸਿਲਾਈ ਦਾ ਜਦੋਂ ਪੀਰੀਅਡ ਆਉਂਦਾ, ਕੁੜੀਆਂ ਏਡੇ ਸੋਹਣੇ ਫੁੱਲ ਬੂਟੇ, ਮੈਨੂੰ ਸੂਈ ਤੱਕ ਨਹੀਂ ਸੀ ਫੜਨੀ ਆਉਂਦੀ। ਛੇਵੀਂ ਜਮਾਤ 'ਚ ਚੋਪ ਦਾ ਮੇਜ਼ਪੋਸ਼ ਲੱਗਿਆ ਹੋਇਆ ਸੀ। ਬਾਕੀ ਚੀਜ਼ਾਂ ਨਾਲ ਇਹ ਵੀ ਤਿਆਰ ਕਰਨਾ ਸੀ। ਚਿੱਟਾ ਦਸੂਤੀ ਤੇ ਮੇਜ਼ਪੋਸ਼ ਤੇ ਉਨਾਬੀ ਰੇਸ਼ਮੀ ਗੋਲਾ ਮੈਂ ਵੀ ਲੈ ਗਈ। ਸਰਦਾਰ ਕੌਰ ਭੈਣ ਜੀ ਨੇ ਸ਼ੁਰੂ ਵੀ ਕਰ ਦਿੱਤਾ, ਪਰ ਮੈਨੂੰ ਆਵੇ ਹੀ ਨਾ ਕੱਢਣਾ। ਸਿੱਧੇ ਪਾਸੇ ਤੋਪਾ ਠੀਕ ਹੋਵੇ ਤਾਂ ਪੁੱਠੇ ਪਾਸੇ ਗਲਤ ਹੋ ਜਾਵੇ, ਪੁੱਠੇ ਪਾਸੇ ਠੀਕ ਹੋਵੇ ਤਾਂ ਸਿੱਧੇ ਪਾਸੇ ਗਲਤ ਹੋ ਜਾਵੇ। ਸਿਰ ਮੁੰਨੀ, ਤੈਨੂੰ ਛੇਵੀਂ ਜਮਾਤ ਮੇਂ ਕਿਸਨੇ ਕਰ ਦੀਆ? ਸਰਦਾਰ ਕੌਰ ਭੈਣ ਜੀ ਖਿਝ ਰਹੇ ਸਨ। ਅਗਲੇ ਦਿਨ ਮੈਂ ਮੇਜ਼ਪੋਸ਼ ਸਕੂਲ ਲੈ ਕੇ ਹੀ ਨਾ ਗਈ। ਆਪਾਂ ਆਖ ਦਿੱਤਾ, ਭੁੱਲ ਆਈ। ਤੀਸਰੇ ਦਿਨ ਵੀ, ਚੌਥੇ ਦਿਨ ਵੀ ਆਖ ਦਿੱਤਾ, ਘਰ ਕੱਢਦੀ ਹੁੰਦੀ ਆ, ਇੱਥੇ ਮੈਲਾ ਹੋ ਜੂ। ਬਿਨਾਂ ਧੋਤੇ ਇਮਤਿਹਾਨ ਵਿੱਚ ਵਿਖਾਉਣਾ ਹੁੰਦਾ ਸੀ। 15 ਕੁ ਦਿਨ ਇਉਂ ਹੀ ਲੰਘ ਗਏ ਤਾਂ ਸਰਦਾਰ ਭੈਣ ਜੀ ਨੇ ਆਖਿਆ, ਕੱਲ੍ਹ ਨੂੰ ਲਿਆ ਕੇ ਵਿਖਾਈਂ। ਵੀ ਲੰਘ ਗਈ। ਜੇ ਕੱਲ੍ਹ ਵੀ ਨਾ ਲਿਆਈ, ਮੈਂ ਮਿਸ ਸੇਨ ਭੈਣ ਜੀ ਕੋਲ ਲੈ ਕੇ ਜਾਵਾਂਗੀ, ਸਰਦਾਰ ਕੌਰ ਭੈਣ ਜੀ ਨੇ ਝਿੜਕਿਆ। ਤੇ ਅਗਲੇ ਦਿਨ ਮੈਂ ਉਹੀ ਸਰਦਾਰ ਕੌਰ ਭੈਣ ਜੀ ਦਾ ਛੂਹ ਕੇ ਦਿੱਤਾ ਮੇਜ਼ਪੋਸ਼ ਤੇ ਗੋਲਾ ਲੈ ਗਈ। ਦੇਖ ਕੇ ਸਰਦਾਰ ਕੌਰ ਭੈਣ ਜੀ ਨੇ 2-3 ਕੈਂਚੀਆਂ ਪੁੱਠੇ ਕਰ ਕੇ ਹੱਥਾਂ 'ਤੇ ਮਾਰੀਆਂ ਤੇ ਫੜ ਕੇ ਮਿਸ ਸੇਨ ਭੈਣ ਜੀ ਕੋਲ ਲੈ ਗਏ।
ਇੱਕ ਕੰਮ ਨਹੀਂ ਕੀਤਾ, ਉੱਤੋਂ ਕਲਮੂਹੀ ਝੂਠ ਬੋਲਦੀ ਆ, ਜਾਨ ਨਿਕਾਲਦੀ ਆ ਮਾਰ-ਮਾਰ ਕੇ, ਉਹ ਆਖ ਰਹੇ ਸਨ। ਕਿਆ ਬਾਤ ਹੈ? ਮਿਸ ਸੇਨ ਭੈਣ ਜੀ ਨੇ ਪੁੱਛਿਆ। ਚੁੱਪਚਾਪ ਖੜ੍ਹੀ ਦੇ ਮੇਰੇ ਹੰਝੂ ਡਿੱਗਣ ਲੱਗੇ। ਸਰਦਾਰ ਕੌਰ ਭੈਣ ਜੀ ਨੇ ਭੇਜ ਕੇ ਮਿਸ ਸੇਨ ਭੈਣ ਜੀ ਨੇ ਆਪ ਸੂਈ ਫੜ ਕੇ ਮੈਨੂੰ ਚੋਪ ਦੀ ਕਢਾਈ ਸਿਖਾਈ। ਦੇਖੋ, ਝੂਠ ਨਹੀਂ ਬੋਲਣਾ ਆਗੇ ਸੇ, ਉਹਨਾਂ ਆਖਿਆ। ਇਹ ਜਿਵੇਂ ਉਹਨਾਂ ਦਾ ਹੁਕਮ ਸੀ ਤੇ ਉਹਨਾਂ ਦਾ ਹੁਕਮ ਕਦੇ ਕੋਈ ਟਾਲਦਾ ਨਹੀਂ ਸੀ। ਇੱਕ ਮੁਸੀਬਤ ਹੋਰ ਸੀ। ਇਸ ਸਕੂਲ ਵਿੱਚ ਅੰਗਰੇਜ਼ੀ ਚੌਥੀ ਜਮਾਤ ਤੋਂ ਸ਼ੁਰੂ ਹੋ ਜਾਂਦੀ ਸੀ ਤੇ ਮੈਂ ਛੇਵੀਂ ਵਿੱਚ ਜਦੋਂ ਦਾਖਲ ਹੋਈ, ਕੁੜੀਆਂ ਅੰਗਰੇਜ਼ੀ ਦੀ ਕਿਤਾਬ ਪੜ੍ਹਦੀਆਂ ਸਨ। ਮੈਨੂੰ ABC ਵੀ ਨਹੀਂ ਆਉਂਦੀ ਸੀ। ਅੰਗਰੇਜ਼ੀ ਲਈ ਘਰ ਮਾਸਟਰ ਲਾ ਦਿੱਤਾ। ਮਾਸਟਰ ਕਾਫੀ ਵੱਡੀ ਵੱਡੀ ਦਾੜ੍ਹੀ ਵਾਲਾ 40 ਕੁ ਸਾਲ ਦਾ ਆਦਮੀ ਸੀ। ਮੇਰੀ ਸਹੇਲੀ ਕਰਨਲ ਪ੍ਰੀਤਮ ਸਿੰਘ ਦੀ ਲੜਕੀ ਅਮਰਜੀਤ ਨੂੰ ਵੀ ਉਹੀ ਪੜ੍ਹਾਉਂਦਾ ਸੀ। 2 ਕੁ ਸਾਲ 'ਚ ਅੰਗਰੇਜ਼ੀ ਪੜ੍ਹਾਉਂਦਾ ਰਿਹਾ। ਇੱਕ ਦਿਨ ਉਹ ਪੰਜਾਬੀ ਦੀ ਇੱਕ ਕਵਿਤਾ ਲਿਆਇਆ ਤੇ ਆਖਣ ਲੱਗਿਆ, ਮੈਂ ਹੋਰ ਵੀ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ ਨੇ, ਤੂੰ ਪੜ੍ਹ ਸਕਦੀ ਆਂ ਇਹ ਕਵਿਤਾ? ਕਵਿਤਾ ਮੇਰੇ ਅੱਗੇ ਕਰਕੇ ਉਹਨੇ ਆਖਿਆ। ਪੰਜਾਬੀ ਤਾਂ ਮੈਂ ਪੜ੍ਹ ਹੀ ਸਕਦੀ ਸੀ, ਮੈਂ ਪੜ੍ਹ ਦਿੱਤੀ। ਕੈਸੀ ਲੱਗੀ? ਉਹਨੇ ਪੁੱਛਿਆ। ਚੰਗੀ ਆ, ਮੈਂ ਆਖ ਦਿੱਤਾ, ਭਾਵੇਂ ਕਵਿਤਾ ਦੀ ਮੈਨੂੰ ਉੱਕਾ ਸਮਝ ਨਹੀਂ ਸੀ ਲੱਗੀ। ਫਿਰ ਉਹ ਮਾਸਟਰ ਅੰਗਰੇਜ਼ੀ ਪੜ੍ਹਾਉਣ ਦੇ ਨਾਲ-ਨਾਲ ਹਰ ਰੋਜ਼ ਇੱਕ ਕਵਿਤਾ ਲਿਆਉਣ ਲੱਗ ਪਿਆ। ਇਹ ਤੁਸੀਂ ਕਿਉਂ ਲਿਖਦੇ ਹੋ? ਇੱਕ ਦਿਨ ਮੈਂ ਪੁੱਛਿਆ। ਇੱਕ ਲੜਕੀ ਆ, ਮੈਂ ਉਸ ਲਈ ਲਿਖਦਾ। ਉਸ ਨਾਲ ਮੈਂ ਸ਼ਾਦੀ ਕਰੂੰਗਾ। ਫਿਰ ਅਸੀਂ ਦਰਿਆ ਦੇ ਕੰਢੇ ਇੱਕ ਘਰ ਬਣਾਵਾਂਗੇ। ਸਾਡੇ ਇੱਕ ਬੱਚਾ ਹੋਊ, ਉਸ ਦਾ ਨਾਂ ਅਸੀਂ ਰਾਹੁਲ ਰੱਖਾਂਗੇ। ਤੁਹਾਡੀ ਜਿਹੜੀ ਘਰਵਾਲੀ ਦੇ ਬੱਚੇ ਨੇ? ਮੇਰੀ ਘਰਵਾਲੀ ਦੇ ਬੱਚੇ? ਤੈਨੂੰ ਕਿਹਨੇ ਦੱਸਿਆ? ਹਾਂ, ਇਸ ਘਰਵਾਲੀ ਨੂੰ ਮੈਂ ਛੱਡ ਦੇਣਾ, ਇਸ ਨੂੰ ਅਕਲ ਹੀ ਕੋਈ ਨਹੀਂ, ਮਾਸਟਰ ਜੀ ਨੇ ਦੱਸਿਆ। ਮੈਂ ਚੁੱਪਚਾਪ ਸੁਣੀ ਰਹੀ ਸੀ। ਮੈਂ ਤੇ ਉਸ ਲੜਕੀ ਨੇ ਘਰਦਿਆਂ ਤੋਂ ਚੋਰੀ ਇੱਕ ਦਿਨ ਭੱਜ ਜਾਣਾ। ਕਿਧਰੇ ਦੂਰ ਚਲੇ ਜਾਵਾਂਗੇ, ਕਿਸੇ ਨੂੰ ਵੀ ਪਤਾ ਨਹੀਂ ਲੱਗਣਾ। ਫਿਰ ਮੈਨੂੰ ਕੌਣ ਪੜ੍ਹਾਇਆ ਕਰੂ? ਜਦੋਂ ਕਿਤਾਬ ਮੁੱਕ ਗਈ ਫੇਰ ਭੱਜਿਓ, ਮੈਂ ਸਹਿਜ ਸੁਭਾਅ ਆਖਿਆ। ਚੰਗਾ, ਆਖ ਮਾਸਟਰ ਜੀ ਰੋਜ਼ ਪੜ੍ਹਾਉਣ ਆਉਂਦੇ ਰਹੇ ਤੇ ਕਵਿਤਾ ਲਿਖਦੇ ਲਿਆਉਂਦੇ ਰਹੇ। ਇਹ ਵੀ ਸਾਲ ਮੁੱਕਣ ਵਾਲਾ ਸੀ, ਇਮਤਿਹਾਨ ਹੋਣ ਵਾਲੇ ਸਨ। ਮੈਨੂੰ ਅੰਗਰੇਜ਼ੀ ਕਾਫੀ ਆ ਗਈ ਸੀ। ਅੱਜ ਜਿਹੜੀ ਕਵਿਤਾ ਲਿਖ ਕੇ ਲਿਆਏ, ਮਾਸਟਰ ਜੀ ਨੇ ਆਖਿਆ, ਇਹਦਾ ਜਵਾਬ ਲਿਖ ਕੇ ਰੱਖੀਂ। ਕਵਿਤਾ ਦਾ ਜਵਾਬ? ਮੈਂ ਹੈਰਾਨ ਹੋ ਕੇ ਪੁੱਛਿਆ। ਵੱਡੀਆਂ ਜਮਾਤਾਂ 'ਚ ਕਵਿਤਾ ਦੇ ਜਵਾਬ ਲਿਖਣੇ ਪੈਂਦੇ ਨੇ, ਉਹਨਾਂ ਦੱਸਿਆ। ਪਰ ਮੈਨੂੰ ਨਹੀਂ ਆਉਂਦਾ ਕਵਿਤਾ ਦਾ ਜਵਾਬ ਲਿਖਣਾ। ਕੋਸ਼ਿਸ਼ ਕਰੀਂ।
ਮੈਂ ਮਾਸਟਰ ਜੀ ਦੇ ਜਾਣ ਮਗਰੋਂ ਉਹ ਕਵਿਤਾ ਕਾਫੀ ਵਾਰ ਪੜ੍ਹੀ। ਮਤਲਬ ਕੁਝ ਇਉਂ ਸੀ ਕਿ ਮੈਂ ਸਾਧ ਬਣ ਜਾਵਾਂ, ਮਰ ਕੇ ਭੂਤ ਪ੍ਰੇਤ, ਅਗਲੇ ਜਨਮ ਕੋਈ ਕਾਂ ਜੋ ਤੇਰੇ ਬਨੇਰੇ 'ਤੇ ਬੈਠ ਕੇ ਕੁਰਲਾਵਾਂ, ਜਾਂ ਕੋਈ ਉੱਡਦਾ ਬੱਦਲ ਜੋ ਤੇਰੇ ਵਿਹੜੇ ਵਰ ਜਾਵੇ, ਨਹੀਂ ਤਾਂ ਕਹਿ ਕੇ ਕਿ ਮੈਂ ਜਿਉਂਦਾ ਰਹਾਂ। ਲਿਖ ਲਿਆ ਜਵਾਬ। ਅਗਲੇ ਦਿਨ ਮਾਸਟਰ ਜੀ ਨੇ ਅੰਗਰੇਜ਼ੀ ਪੜ੍ਹਾਉਣ ਦੀ ਥਾਂ ਪੁੱਛਿਆ। ਨਹੀਂ, ਮੈਨੂੰ ਤਾਂ ਕਵਿਤਾ ਸਮਝ ਨਹੀਂ ਲੱਗੀ। ਮੈਂ ਜਦੋਂ ਆਖਿਆ, ਉਹ ਮੈਨੂੰ ਕਵਿਤਾ ਸਮਝਾਉਣ ਲੱਗੇ ਤੇ ਜਾਣਨ ਲੱਗੇ। ਇੱਕ ਕਵਿਤਾ ਹੋਰ ਦੇ ਗਏ ਤੇ ਨਾਲ ਆਖ ਗਏ ਕਿ ਮੈਂ ਤਾਂ ਸੋਚਦਾਂ ਜੇ ਮੇਰੀ ਜ਼ਿੰਦਗੀ ਦੇ ਸਵਾਲ ਦਾ ਜਵਾਬ ਨਾ ਮਿਲਿਆ ਤਾਂ ਮੈਂ ਜ਼ਹਿਰ ਖਾ ਕੇ ਮਰ ਜਾਵਾਂਗਾ। ਉਸ ਦਿਨ ਅਜੀਬ ਤਰ੍ਹਾਂ ਦੀ ਮੈਨੂੰ ਘਬਰਾਹਟ ਹੋਈ। ਅਹਿਮਦ ਨੂੰ ਆਖਿਆ, ਬੀਜੀ ਤੋਂ ਪੁੱਛਿਆ ਕਿ ਮੈਨੂੰ ਅਮਰਜੀਤ ਦੇ ਘਰ ਲੈ ਚੱਲ। ਅਹਿਮਦ ਅਜੇ ਟਾਂਗਾ ਜੋੜ ਹੀ ਰਿਹਾ ਸੀ, ਅਮਰਜੀਤ ਹੋਰਾਂ ਦੀ ਕਾਰ ਫਾਟਕ ਵੜਦੀ ਦਿਸੀ। ਮਗਰੋਂ ਜਦੋਂ ਉਹਦੇ ਬੀਜੀ ਬੇਜੀ ਨਾਲ ਗੱਲਾਂ ਕਰ ਰਹੇ ਸਨ, ਅਮਰਜੀਤ ਤੇ ਮੈਂ ਬਗੀਚੀ ਵਿੱਚ ਜਾ ਬੈਠੀਆਂ। ਅਮਰਜੀਤ ਆਪਣੇ ਮਾਸਟਰ ਜੀ ਦੇ ਜ਼ਹਿਰ ਖਾ ਕੇ ਮਰ ਜਾਣਾ ਮੈਂ ਬਹੁਤ ਚਿੰਤਤ ਹੋ ਕੇ ਦੱਸਿਆ। ਤੈਨੂੰ ਕਿਵੇਂ ਪਤਾ? ਮੈਨੂੰ ਉਹਨਾਂ ਦੱਸਿਆ ਸੀ, ਤਾਂ ਹੀ ਤਾਂ ਉਹ ਕਵਿਤਾ ਲਿਖਦੇ ਨੇ, ਨਾਲੇ ਉਹਨਾਂ ਨੇ ਕਿਸੇ ਕੁੜੀ ਨਾਲ ਭੱਜ ਜਾਣਾ। ਤੈਨੂੰ ਕਿਵੇਂ ਪਤਾ ਉਹ ਕਵਿਤਾ ਲਿਖਦੇ ਨੇ? ਮੇਰੇ ਕੋਲ ਹੈਗੀਆਂ ਨੇ ਕਵਿਤਾਵਾਂ, ਚੱਲ ਤੈਨੂੰ ਦਿਖਾਵਾਂ। ਆਖ ਮੈਂ ਉਹਨੂੰ ਆਪਣੇ ਕਮਰੇ ਵਿੱਚ ਲੈ ਗਈ। ਸਾਰੀਆਂ ਮੇਜ਼ ਦੀ ਦਰਾਜ ਵਿੱਚੋਂ ਕੱਢ ਕੇ ਉਸ ਨੂੰ ਫੜਾ ਦਿੱਤੀਆਂ। ਇੱਕ ਇੱਕ ਕਵਿਤਾ ਪੜ੍ਹ ਕੇ ਉਸਨੇ ਪੁੱਛਿਆ, ਅਖੀਰਲੀ ਕਵਿਤਾ ਲਿਫਾਫੇ ਵਿੱਚ ਪਾ ਕੇ ਦਿੱਤੀ ਸੀ? ਮੈਂ ਆਖਿਆ, ਹਾਂ, ਉਸ ਵਿੱਚ ਚਿੱਠੀ ਵੀ ਸੀ। ਨਹੀਂ, ਕਿੱਥੇ ਆ ਉਹ ਲਿਫਾਫਾ? ਦਰਾਜ ਵਿੱਚ ਹੀ ਪਿਆ ਸੀ। ਉਸਨੇ ਦਰਾਜ ਵਿੱਚੋਂ ਉਹ ਲਿਫਾਫਾ ਕੱਢ ਲਿਆ। ਉਸ ਵਿੱਚ ਚਿੱਠੀ ਵੀ ਸੀ ਜਿਹੜੀ ਮੈਂ ਦੇਖੀ ਨਹੀਂ ਸੀ। ਚਿੱਠੀ ਪੜ੍ਹ ਕੇ ਉਸਨੇ ਦੱਸਿਆ, ਇਹਦੇ ਨਾਲ ਦੀਆਂ ਸਾਰੀਆਂ ਕਵਿਤਾਵਾਂ ਮਾਸਟਰ ਜੀ ਨੇ ਮੈਨੂੰ ਵੀ ਦਿੱਤੀਆਂ ਨੇ। ਅਖੀਰਲੀ ਕਵਿਤਾ ਨਾਲ ਚਿੱਠੀ ਵੀ ਸੀ, ਜਿਸ ਵਿੱਚ ਲਿਖਿਆ ਸੀ ਕਿ ਜੇ ਹੁਣ ਵੀ ਮੇਰੀਆਂ ਕਵਿਤਾਵਾਂ ਦਾ ਜਵਾਬ ਨਾ ਮਿਲਿਆ ਤਾਂ ਮੈਂ ਜ਼ਹਿਰ ਖਾ ਕੇ ਮਰ ਜਾਵਾਂਗਾ। ਮਾਸਟਰ ਜੀ ਜ਼ਹਿਰ ਖਾਂਦੇ, ਮਾਸਟਰ ਜੀ ਮਰੇ ਪਏ, ਮਾਸਟਰ ਜੀ ਨੂੰ ਸ਼ਮਸ਼ਾਨ ਭੂਮੀ ਨੂੰ ਲਈ ਜਾਂਦੇ, ਮਾਸਟਰ ਜੀ ਜਲ ਰਹੇ ਉਸੇ ਦਿਨ ਮੇਰੇ ਜ਼ਿਹਨ ਵਿੱਚ ਦੀ ਲੰਘੇ। ਬੜੀ ਮੁਸੀਬਤ ਆ ਪਈ, ਕੀ ਕਰੀਏ? ਹਾਰ ਕੇ ਸੋਚਿਆ, ਰਘਬੀਰ ਭਰਾ ਜੀ ਤੋਂ ਪੁੱਛਦੇ ਹਾਂ। ਰਘਬੀਰ ਭਰਾ ਜੀ ਵੱਡੇ ਬੇਬੇ ਜੀ ਦਾ ਭਾਣਜਾ ਸੀ, BA ਪਾਸ ਸੀ, ਇਨਕਮ ਟੈਕਸ ਦੇ ਮਹਿਕਮੇ ਵਿੱਚ ਨੌਕਰੀ ਕਰਦਾ ਸੀ। ਅਕਸਰ ਕਿਤਾਬਾਂ ਪੜ੍ਹਦਾ ਰਹਿੰਦਾ ਸੀ, ਸਮਝਦਾਰ ਸਮਝਿਆ ਜਾਂਦਾ ਸੀ। ਤੇ ਮੈਂ ਤੇ ਅਮਰਜੀਤ ਉੱਪਰ ਕੋਠੇ 'ਤੇ ਬੈਠ ਪੜ੍ਹ ਰਹੇ ਭਰਾ ਜੀ ਕੋਲ ਗਈਆਂ। ਭਰਾ ਜੀ, ਸਾਡੇ ਮਾਸਟਰ ਜੀ ਨੇ ਜ਼ਹਿਰ ਖਾ ਕੇ ਮਰ ਜਾਣਾ, ਮੈਂ ਫਿਕਰਮੰਦ ਹੋ ਕੇ ਦੱਸਿਆ।
ਸੁਣ ਕੇ ਉਹ ਕਿਤਾਬ ਪੁੱਠੀ ਕਰਕੇ ਰੱਖ ਕੇ ਹੱਸਣ ਲੱਗੇ। ਭਰਾ ਜੀ, ਸਹੁੰ ਗੁਰੂ ਦੀ, ਨਾਲੇ ਉਹਨਾਂ ਕਿਸੇ ਕੁੜੀ ਨਾਲ ਭੱਜ ਜਾਣਾ, ਮੈਂ ਦੱਸਿਆ। ਭਰਾ ਜੀ ਗੰਭੀਰ ਹੋ ਗਏ। ਤੁਹਾਨੂੰ ਕਿਵੇਂ ਪਤਾ? ਉਹਨਾਂ ਸੰਜੀਦਗੀ ਨਾਲ ਪੁੱਛਿਆ। ਨਹੀਂ ਭਰਾ ਜੀ, ਅਸੀਂ ਤਾਂ ਤੁਹਾਨੂੰ ਪੁੱਛਣ ਆਈਆਂ ਬਈ ਕਵਿਤਾ ਦਾ ਜਵਾਬ ਕਿਵੇਂ ਲਿਖੀਦਾ, ਮੈਂ ਆਖਿਆ। ਕਿਹੜੀ ਕਵਿਤਾ ਦਾ ਜਵਾਬ? ਉਹਨਾਂ ਪੁੱਛਿਆ। ਮੈਂ ਹੱਥ ਵਿੱਚ ਗੋਲ ਕੀਤੀਆਂ ਕਵਿਤਾਵਾਂ ਉਹਨਾਂ ਨੂੰ ਫੜਾ ਦਿੱਤੀਆਂ। ਉਹ ਪੜ੍ਹਨ ਲੱਗ ਪਏ। ਇਉਂ ਕਰੋ ਭਰਾ ਜੀ, ਤੁਸੀਂ ਇਹਨਾਂ ਦਾ ਜਵਾਬ ਲਿਖ ਦਿਓ, ਮਾਸਟਰ ਜੀ ਨੂੰ ਦੇ ਦਿਆਂਗੇ। ਜਾਓ ਤੁਸੀਂ ਇੱਥੋਂ, ਉਹਨਾਂ ਨੇ ਇੰਨਾ ਆਕੜ ਕੇ ਕਿਹਾ ਕਿ ਮੈਂ ਤੇ ਅਮਰਜੀਤ ਚੁੱਪਚਾਪ ਹੇਠਾਂ ਆ ਗਈਆਂ। ਅਗਲੇ ਦਿਨ ਮਾਸਟਰ ਜੀ ਨਹੀਂ ਆਏ। ਮੈਂ ਸੋਚਿਆ ਉਹ ਜ਼ਰੂਰ ਜ਼ਹਿਰ ਖਾ ਕੇ ਮਰ ਗਏ ਹੋਣਗੇ। ਕਈ ਵਰ੍ਹਿਆਂ ਮਗਰੋਂ ਇੱਕ ਦਿਨ ਸ਼ਿਮਲੇ ਮਾਲ ਰੋਡ ਉੱਤੇ ਭਰਾ ਜੀ ਨੇ ਦੂਰੋਂ ਇਸ਼ਾਰਾ ਕਰਕੇ ਮੈਨੂੰ ਵਿਖਾਉਂਦਿਆਂ ਆਖਿਆ, ਉਹ ਜਾਂਦਾ ਤੇਰਾ ਜ਼ਹਿਰ ਖਾ ਕੇ ਮਰਿਆ ਹੋਇਆ ਮਾਸਟਰ। ਬਾਪੂ ਜੀ ਵੀ ਉੱਪਰ ਸਰਸਵਤੀ ਦਾ ਗੌਹ ਸੀ। ਜਿਸ ਦਿਨ ਸਤਸਵਾਹ ਕਰਾਉਣ ਦਾ ਬਿਸ਼ਨੋ ਪੁਰੋਹਿਤ ਨੇ ਉਪਾਅ ਦੱਸਿਆ ਸੀ, ਦਾਦੀ ਮਾਂ ਪਿੰਡੋਂ ਆ ਕੇ ਮੈਨੂੰ ਲੈ ਗਈ ਤੇ ਨਾਲ ਹੀ ਬੀਜੀ ਹੋਣਾਂ ਨੂੰ ਦੱਸ ਗਈ, ਐਤਵਾਰ ਸਤਸਵਾਹ ਮੁੱਕੂ ਮੁੱਕੂ, ਉੱਦਣ ਨਾਲੇ ਜੱਗ ਕਰਾਂਗੇ ਤੇ ਤੁਸੀਂ ਵੀ ਆ ਜਾਇਓ। ਲਿਪ ਪੋਚ ਕੇ ਵਿਹੜੇ 'ਚ ਹਵਨ ਕੁੰਡ ਬਣਾਇਆ ਗਿਆ। ਹਵਨ ਦੀ ਸਮੱਗਰੀ ਲਿਆਂਦੀ ਗਈ। ਮੰਤਰ ਜਾਪ, ਹਵਨ, ਧੂਪ, ਚਿੱਟੀਆਂ ਧੋਤੀਆਂ ਵਾਲੇ, ਜਨੇਊ ਪਾਈ, ਤਿਲਕ ਲਾਈ ਪੂਜਾ ਕਰ ਰਹੇ ਪੰਡਤ। ਲੱਗਦਾ ਸੀ ਹੁਣ ਸਰਸਵਤੀ ਕਿਵੇਂ ਰਹਿ ਜੂ ਇਸ ਘਰ। ਦਾਦੀ ਮਾਂ ਘਿਓ ਦੇ ਦੀਵੇ ਡੰਗਦੀ, ਪੰਡਤਾਂ ਦੇ ਪੈਰ ਧੋ ਧੋ ਕੇ ਭੋਜਨ ਛਕਾਉਂਦੀ, ਮੂੰਹ 'ਚ ਮੰਨਤਾਂ ਮੰਨਦੀ। ਇੱਕ ਤਾਂ ਮੇਰੇ ਦੀਵੇ ਨਾਲ ਦੀਵਾ ਲੱਗ ਜੇ, ਮੇਰੀ ਜਿਉਂਦੀ ਜਿਉਂਦੀ ਕਾਕੇ ਦਾ ਮੁੰਡਾ ਹੋ ਜੇ, ਦੂਜਾ ਉਹ ਸ਼ਰਾਬ ਛੱਡ ਜੇ ਤੇ ਹੇ ਵਿਚਾਰੀਏ ਸਤਸੜੀਏ ਮਿਹਰ ਦੀ ਨਜ਼ਰ ਕਰੀਂ। ਚਾਰ ਕੁ ਦਿਨ ਹੋਏ ਸਨ ਸਤਵਾਹ ਚੱਲਦੇ ਨੂੰ। ਗੰਗਾ ਜਲ ਛਿੜਕ ਕੇ ਹਰੀ ਓਮ ਹਰੀ ਓਮ ਕਰ ਕਰਕੇ ਤੁਰੇ ਫਿਰਦੇ ਵਿਸ਼ਨੇ ਪੰਡਤ ਦੀ ਨਿਗਰਾਨੀ ਹੇਠ ਮੰਤਰਾਂ ਦਾ ਜਾਪ, ਧੂਫ, ਗੁੱਗਲ ਦੀ ਧੂਪ ਦੀ ਖੁਸ਼ਬੂ, ਹਵਨ 'ਚ ਤਿੜ-ਤਿੜ ਕਰਕੇ ਜਲ ਰਹੀ ਸਮੱਗਰੀ ਦੀ ਸੁਗੰਧ ਘਰ ਨੂੰ ਤੀਰਥ ਜਿਹਾ ਬਣਾ ਰਹੀ ਸੀ। ਪਤਾ ਨਹੀਂ ਕਿਹਨੇ ਬਾਪੂ ਜੀ ਨੂੰ ਪਟਿਆਲੇ ਜਾ ਦੱਸਿਆ ਕਿ ਤੇਰੇ ਸਿਰੋਂ ਸਰਸਵਤੀ ਲਾਹੁਣ ਲਈ ਸਤਵਾਹ ਕਰਾਇਆ ਜਾ ਰਿਹਾ। ਇੱਕ ਦਿਨ ਆਥਣ ਜਿਹੇ ਬਾਬਾ ਜੀ ਬਾਹਰ ਗਏ ਹੋਏ ਸਨ ਤਾਂ ਬਾਪੂ ਜੀ ਆ ਪਹੁੰਚੇ। ਤੁਰ ਜੋ ਟੰਡ ਫੈੜੀ ਚੱਕ ਕੇ, ਨਹੀਂ ਤਾਂ ਟੰਬੇ ਖਾ ਕੇ ਜਾਉਂਗੇ। ਉਹਨਾਂ ਹੈਰਾਨ ਪਰੇਸ਼ਾਨ ਝਾਕ ਕੇ ਪੰਡਤਾਂ ਨੂੰ ਗਰਜ ਕੇ ਆਖਿਆ, ਨਾ ਮੇਰਾ ਪੁੱਤ, ਹਾੜੇ ਮੇਰਾ ਪੁੱਤ ਇਉਂ ਨਾ ਕਰ, ਸਤਵਾਹ ਵਿਚਾਲਿਓਂ ਟੁੱਟਣਾ ਤਾਂ ਬਹੁਤ ਹੀ ਮਾੜਾ ਹੁੰਦਾ। ਮਾਂ ਹੱਥ ਜੋੜਦੀ ਰਹੀ। ਬ੍ਰਾਹਮਣ ਚੱਕੋ ਤੱਕੋ ਵਿੱਚ ਸਨ। ਮੈਂ ਕਹਿਣਾ ਭਲੀ ਭਾਂਤ ਨਾਲ ਬਗਜੋ, ਨਹੀਂ ਛਿੱਤਰ ਖਾ ਕੇ ਜਾਓਗੇ। ਬਾਪੂ ਜੀ ਨੇ ਦਾਦੀ ਮਾਂ ਨੂੰ ਬਾਂਹ ਨਾਲ ਪਰੇ ਧਕੇਲ ਕੇ ਬੇਦੀ ਪੁੱਟਣੀ ਸ਼ੁਰੂ ਕਰ ਦਿੱਤੀ। ਪੰਡਤ ਹਰੇ ਰਾਮ ਹਰੇ ਰਾਮ ਕਰਦੇ ਕਰਦੇ ਜੋ ਕੁਝ ਵੀ ਜਿਹਦੇ ਹੱਥ ਆਇਆ ਚੁੱਕ ਕੇ ਪੁੱਤਰਾ ਬਚਾ ਗਏ। ਬਾਪੂ ਜੀ ਨੇ ਸ਼ਰਾਬ ਪੀਤੀ ਹੋਈ ਸੀ। ਬੇਦੀ ਪੁੱਤ ਸੁੱਟੀ, ਕੇਲਿਆਂ ਦੇ ਮੁੱਢ ਭੂੰਜੇ ਪਟਕਾ ਕੇ ਮਾਰੇ। ਬੀਹੀ ਵਿਹੜਾ ਟਕੋ ਟਕੀ ਕੋਠਿਆਂ 'ਤੇ ਖੜ੍ਹਾ ਦੇਖ ਰਿਹਾ ਸੀ। ਦਾਦੀ ਮਾਂ ਖੂਹੀ ਕੋਲ ਭੁੰਜੇ ਬੈਠ ਕੇ ਰੋ ਰਹੀ ਸੀ। ਮੈਂ ਜੇ 100 ਰੁਪਈਆ ਮੰਗ ਲਾਂ ਤਾਂ ਸਾਰੇ ਟੱਬਰ ਦੇ ਗੋਲੀ ਵੱਜ ਜਾਂਦੀ ਹੈ ਤੇ ਇਹਨਾਂ ਟੋਂਡਿਆਂ ਨੂੰ ਹਜ਼ਾਰਾਂ ਰੁਪਈਏ ਚਲੇ ਜਾਂਦੇ ਨੇ। ਵੜਨ ਮੇਰੇ ਘਰ ਮੁੜ ਕੇ ਜੇ ਟੰਗਾਂ ਨਾ ਵੱਢ ਦਿਆਂ। ਬਾਪੂ ਜੀ ਉੱਚੀ ਉੱਚੀ ਬੋਲ ਰਹੇ ਸਨ। ਵੇ ਨਿੱਝ ਹੋਇਆ, ਰਹਿਣ ਦੇ, ਤੁਰਦਾ ਏਸੇ ਘਰ ਨੂੰ। ਜੜਾ ਪੱਟੀ ਆਲਿਆ, ਕਿਉਂ ਤੂੰ ਦਰਗਾਹੋਂ ਧੱਕਿਆ ਗਿਆ? ਖੋਟੀ ਕਿਸਮਤ ਵਾਲਿਆ, ਤੈਂ ਮੈਨੂੰ ਵੀ ਤਪਣਾ ਭੁੰਨ ਕੇ ਰੱਖਤਾ ਭੱਠੀ 'ਤੇ। ਲੱਖ ਆਗੂ। ਦਾਦੀ ਮਾਂ ਗਾਲ੍ਹਾਂ ਦੇ ਰਹੀ ਸੀ। ਬਾਪੂ ਜੀ ਨੇ ਡੋਲੂ ਵਗਾ ਕੇ ਖੂਹੀ 'ਚ ਪਾਣੀ ਕੱਢਿਆ, ਜੱਗ 'ਚ ਪਾਇਆ ਤੇ ਕੋਠੇ 'ਤੇ ਜਾ ਚੜ੍ਹੇ। ਘੰਟੇ ਕੁ ਮਗਰੋਂ ਜਦੋਂ ਬਾਬਾ ਜੀ ਆਏ, ਸਭ ਕੁਝ ਦੇਖ ਕੇ ਬੋਲੇ, ਹੁਣ ਨਹੀਂ ਇਸ ਘਰ ਦਾ ਟਿਕਾਣਾ। ਜਿਹੜਾ ਬੰਦਾ ਧਰਮ ਕਰਮ ਗਵਾ ਬੈਠੇ ਉਸਦੇ ਤਾਂ ਫੇਰ ਕੁਝ ਬਚਦਾ ਹੀ ਨਹੀਂ। ਹੈ ਕਿੱਥੇ ਆ ਉਹ? ਸਾਲੇ ਕੰਜਰ ਨੂੰ ਪੁੱਛਦਾ ਸਹੀ। ਚੁਬਾਰੇ ਵਿੱਚ ਨਿੱਕਾ ਛਿੰਬਾ ਦੇਖ ਕੇ ਆਇਆ। ਪੱਧਰੇ ਨੇ ਬਾਹਰੋਂ ਆ ਕੇ ਦੱਸਿਆ, ਉਹ ਤਾਂ ਵਗ ਗਿਆ ਜੀ ਪਟਿਆਲੇ ਨੂੰ। ਬਾਬਾ ਜੀ ਬੜੀ ਰਾਤ ਤੀਕ ਬਿਸ਼ਨੇ ਪ੍ਰੋਹਤ ਨਾਲ ਸਲਾਹਾਂ ਕਰਦੇ ਰਹੇ। ਕੁਛ ਵੀ ਪ੍ਰੋਹਤ ਜੀ ਉਪਾਅ ਕਰੋ, ਐਤਕੀਂ ਮੁੰਡਾ ਹੋ ਜੇ। ਮੈਂ ਸਭ ਕੁਝ ਉਸ ਦੇ ਨਾਂ ਕਰਦਾਂ, ਫੇਰ ਭਾਵੇਂ ਅਗਲੇ ਦਿਨ ਮਰ ਜਾਂ। ਨਹੀਂ ਇਸ ਨੇ ਸ਼ਰਾਬ ਮੂੰਹ ਘਰ ਉਜਾੜ ਦੇਣਾ। ਦੂਜਾ ਮੈਂ ਚਾਹੁੰਦਾ ਵੱਡੀਆਂ ਦੋਹਾਂ ਕੁੜੀਆਂ ਦੇ ਵਿਆਹ ਕਰ ਜਾਂ ਆਪਣੇ ਹੱਥੀਂ। ਬੱਚਿਆਂ ਦਾ ਤਾਂ ਅਜੇ ਨਿਆਣੀਆਂ ਨੇ, ਪ੍ਰੋਹਤ ਨੇ ਆਖਿਆ। ਸਾਲ 6 ਮਹੀਨੇ ਤਾਂ ਦੇਖਦੇ ਵੀ ਲੱਗ ਜਾਂਦੇ ਨੇ। ਚੰਗੇ ਘਰ ਕਿਹੜਾ ਛੇਤੀ ਥਿਆਏ ਜਾਂਦੇ ਨੇ। ਇਸ ਤੋਂ ਪਿੱਛੋਂ ਬਾਬਾ ਜੀ ਨੇ ਚੰਗੇ ਵਰ ਟੋਲਣ ਸ਼ੁਰੂ ਕਰ ਦਿੱਤੇ। ਇਸੇ ਖਾਤਰ ਸੰਤਾ ਨਾਈ ਤੇ ਬਿਸ਼ਨਾ ਪ੍ਰੋਹਤ ਵੀ ਵਾਂਢੇ ਤੁਰੇ ਰਹਿੰਦੇ। ਵਾਪਸ ਆ ਕੇ ਬਾਬਾ ਜੀ ਨੂੰ ਪਤਾ ਸਤਾ ਦਿੰਦੇ, ਫਲਾਣੇ ਦੇ ਇੰਨੀ ਜ਼ਮੀਨ ਆ, ਐਮਕੇ ਦੇ ਮੁੰਡੇ ਨੇ, ਫਲਾਣਾ ਗੋਤ ਆ, ਫਲਾਣੇ ਫਲਾਣੇ ਤਾਂ ਰਿਸ਼ਤਿਆਂ ਨੇ, ਧੀਆਂ ਦੇ ਅਜਿਹੇ ਅਜਿਹੇ ਕਾਰਜ ਕੀਤੇ ਨੇ, ਸੱਚੀ ਕੁੱਲ ਆ। ਇੰਨਾ ਮੁੰਡੇ ਦਾ ਕੱਦ ਆ, ਇਹੋ ਜਿਹਾ ਰੰਗ ਆ, ਇੰਨਵੀਂ ਜਮਾਤ 'ਚ ਪੜ੍ਹਦਾ, ਐਡੀ ਅਗਲਿਆਂ ਦੀ ਹਵੇਲੀ ਆ, ਚੰਗੇ ਮਾਲਦਾਰ ਤੇ ਬੰਦੇ ਦੱਸੀਦੇ ਨੇ। ਇੰਨਾ ਕੁ ਵਿਆਹ 'ਤੇ ਖਰਚਾ ਕਰਨਾ ਪਊ।
ਇਹਨਾਂ ਸਾਰੀਆਂ ਗੱਲਾਂ ਬਾਰੇ ਬਾਬਾ ਜੀ ਵਿਚਾਰ ਕਰਦੇ, ਦਾਦੀ ਮਾਂ ਨੂੰ ਦੱਸਦੇ, ਆਪ ਦੇਖਣ ਜਾਂਦੇ ਤੇ ਕਦੇ-ਕਦੇ ਮੇਰੇ ਨਾਲ ਗੱਲਾਂ ਕਰਨ ਲੱਗ ਜਾਂਦੇ। ਹੋਰਨਾਂ ਸਭਨਾਂ ਥਾਵਾਂ ਨਾਲੋਂ ਤੁਹਾਨੂੰ ਮੈਨੂੰ ਫਲਾਣੇ ਵਾਲਾ ਚੰਗਾ ਲੱਗਾ, ਬਸ ਇੱਕੋ ਗੱਲ ਆ, ਮੁੰਡੇ ਦੀ ਮਾਂ ਦਾ ਸੁਭਾਅ ਚੰਗਾ ਨਹੀਂ, ਆਖਦੇ ਨੇ ਲੜਾਕੀ ਆ। ਉਹ ਮੁੰਡਾ ਨੇਕ ਆ, ਦੇਖਣ ਪਰਖਣ ਨੂੰ ਵੀ ਚੰਗਾ, ਪਿਓ ਤਹਿਸੀਲਦਾਰ ਆ, ਮੁੰਡਾ ਕਾਲਜ 'ਚ ਪੜ੍ਹਦਾ। ਪਰ ਅੱਜ ਕੱਲ੍ਹ ਨੌਕਰ ਮੁੰਡੇ ਟੱਬਰਾਂ ਨੂੰ ਨਾਲ ਰੱਖਦੇ ਨੇ, ਮਾਂ ਤਾਂ ਫੇਰ ਵੀ ਕੀ ਆ ਜੇ ਤੱਤੇ ਸੁਭਾਅ ਦੀ ਵੀ ਆ, ਦਾਦੀ ਮਾਂ ਨੇ ਦਲੀਲ ਦਿੱਤੀ ਸੀ। ਪਰ ਤੱਤੇ ਸੁਭਾਅ ਵਾਲੀ ਤਾਂ ਮਾਂ ਦਾ ਦੁੱਧ ਚੁੰਘ ਕੇ ਮੁੰਡਾ ਜਮਾਂ ਹੀ ਠੰਡੇ ਸੁਭਾਅ ਦਾ ਆਲਾ ਹੋਊ, ਇਹ ਕਿਵੇਂ ਕਹਿ ਸਕਦੇ ਹੋ? ਬਾਬਾ ਜੀ ਨੇ ਆਖਿਆ। 20 ਥਾਂ ਦੇਖਾਂਗੇ ਤੇ ਕੋਈ ਪਸੰਦ ਵੀ ਆਉਂਦਾ, ਹੋਰ ਕੋਈ ਰਾਜੇ ਦਾ ਕੌਰ ਟਲਣਾ, ਮਾਂ ਨੇ ਇੱਕ ਦਿਨ ਖਿੱਝ ਕੇ ਆਖਿਆ। ਛੋਟੀ ਲਈ ਤਾਂ ਇੱਕ ਦੋ ਥਾਂ ਜੱਚਦੇ ਨੇ, ਪਰ ਉਹ ਅਜੇ ਬਹੁਤੀ ਛੋਟੀ ਆ। ਵੱਡੀ ਲਈ ਨਹੀਂ ਕੋਈ ਜਚਿਆ, ਜਿੱਥੇ ਚਿੱਤ ਮੰਨੇ ਬਈ ਇਹ ਜਮਾਂ ਹੀ ਠੀਕ ਆ। ਧੀ ਪੁੱਤ ਨੂੰ ਇੰਨਾ ਲਾਡਲਾ ਨਹੀਂ ਰੱਖੀਦਾ, ਮੈਂ ਕਹਿੰਦੀ ਹਾਂ ਅੱਗੇ ਕਿਸਮਤ 'ਚ ਖਬਰੇ ਕਿਹੋ ਜਿਹੀ ਆ, ਫਿਰ ਅਗਲੀ ਤੰਗ ਹੁੰਦੀ ਆ, ਦਾਦੀ ਮਾਂ ਆਖ ਰਹੀ ਸੀ। ਮੈਂ ਵਿਆਹੂੰਗੀ ਇਹੋ ਜਿਹੇ ਘਰ ਜਿੱਥੇ ਤੰਗ ਨਾ ਹੋਵੇ। ਲੇਖਾਂ ਦਾ ਨਹੀਂ ਪਤਾ ਹੁੰਦਾ ਧੀ ਪੁੱਤ ਦਿਆਂ ਦਾ, ਮਾਪਾ ਤਾਂ ਹਰੇਕ ਵੀ ਹੀ ਚਾਹੁੰਦਾ ਕਿ ਸਾਡੀ ਧੀ ਪੁੱਤ ਖੁਸ਼ ਰਹੇ। ਮੈਂ ਚਾਹੁੰਦਾ ਇਹਦੇ ਨਾਂ ਤਾਂ ਕੁਛ ਰੁਪਈਏ ਬੈਂਕ 'ਚ ਰੱਖ ਦਿਆਂ। ਇਉਂ ਨਾ ਕਰੀਏ ਜੀ, ਰੁਪਈਏ ਦੀ ਕਈ ਵਾਰੀ ਜਾਨ ਤਾਂ ਖਾਊ ਬਣ ਜਾਂਦੇ ਨੇ, ਅਗਲੇ ਰੁਪਈਆਂ ਖਾਤਰ ਜਾਨ ਗਮਾ ਦਿੰਦੇ ਨੇ, ਦਾਦੀ ਮਾਂ ਨੇ ਕਿਹਾ। ਬਾਬਾ ਜੀ ਸੋਚੀਂ ਪੈ ਗਏ। ਇੰਨੀਂ ਦਿਨੀਂ ਛੋਟੇ ਭੂਆ ਜੀ ਭਰੇ ਪੀਤੇ ਆ ਪਹੁੰਚੇ। ਆ ਕੇ ਆਖਣ ਲੱਗੇ, ਬਾਪੂ ਜੀ ਤੁਹਾਨੂੰ ਆਪਣੀ ਪੋਤੀ ਦਾ ਬਹੁਤਾ ਖਿਆਲ ਆ, ਮੇਰਾ ਤਾਂ ਨਹੀਂ ਭੋਰਾ ਵੀ। ਮੈਨੂੰ ਪਤਾ ਲੱਗਿਆ ਤੁਸੀਂ ਦੀਪ ਖਾਤਰ ਮੁੰਡਾ ਦੇਖਦੇ ਫਿਰਦੇ ਹੋ। ਆਹੋ, ਹੋਰ ਕੁੜੀਆਂ ਨੂੰ ਘਰੇ ਬਿਠਾਈ ਰੱਖਣਾ, ਬਾਬਾ ਜੀ ਬੋਲੇ। ਮੈਂ ਤੈਨੂੰ ਦੱਸਿਆ ਤਾਂ ਸੀ ਬਈ 2 ਵਰ੍ਹੇ ਹੋ ਜਾਂਦੇ ਆ ਜਦੋਂ ਮੇਰੇ ਕੋਲ ਮਿਲਣ ਗਈ ਸੀ, ਉੱਥੇ ਮੇਰੀ ਨਣਦ ਵੀ ਆਈ ਹੋਈ ਸੀ। ਦੇਖ ਕੇ ਆਖਣ ਲੱਗੀ, ਸਾਰੇ ਬੈਠੇ ਸੀ, ਅਖੇ ਭਾਬੀ ਇਸੇ ਤੇਰੀ ਭਤੀਜੀ ਦਾ ਤਾਂ ਮੈਂ ਆਪਣੇ ਮੁੰਡੇ ਨੂੰ ਸਾਕ ਲੈਣਾ। ਮੈਂ ਹਾਸੇ 'ਚ ਕਿਹਾ, ਹੋਰ ਸਾਨੂੰ ਕੀ ਚਾਹੀਦਾ? ਤੇ ਆਖਣ ਲੱਗੀ, ਚੰਗਾ ਫਿਰ ਅੱਜ ਤੋਂ ਇਹ ਸਾਡੀ ਹੋਈ। ਉਦੋਂ ਤਾਂ ਇਹ ਗੱਲ ਆਈ ਗਈ ਹੋ ਗਈ, ਪਰ ਪਿਛਲੇ ਸਾਲ ਜਦੋਂ ਉਹ ਕੋਠੇ ਤੋਂ ਡਿੱਗ ਕੇ ਮਰ ਗਈ ਤਾਂ ਸਾਰਾ ਟੱਬਰ ਆਖਦਾ ਬਈ ਅਸੀਂ ਚਾਹੁੰਦੇ ਹਾਂ ਉਸਦੇ ਬੋਲ ਪੁਗਾਏ ਜਾਣ, ਜਾ ਕੇ ਆਪਣੇ ਬਾਪੂ ਜੀ ਨੂੰ ਆਖ ਦੀਪ ਦਾ ਰਿਸ਼ਤਾ ਬੀਬੀ ਦੇ ਮੁੰਡੇ ਨੂੰ ਕਰਾ ਦੇਵੇ। ਬਾਬਾ ਜੀ ਨੇ ਕੋਈ ਹੰਗਾਰਾ ਨਾ ਭਰਿਆ। ਹੋਰ ਤੁਹਾਨੂੰ ਚਾਹੀਦਾ ਵੀ ਕੀ ਹੈ? 1000 ਵਿੱਘੇ ਘਰ ਦੀ ਝੋਟੇ ਦੇ ਸਿਰ ਵਰਗੀ ਜ਼ਮੀਨ ਆ। ਮੇਰੇ ਸਹੁਰੇ ਨੇ ਕੋਈ ਛੋਟਾ ਮੋਟਾ ਘਰ ਥੋੜ੍ਹਾ ਦੇਖਿਆ ਸੀ। ਬਾਕੀ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਗਾਹਾਂ ਆਪਣੀ ਕੁੜੀ, ਮੇਰਾ ਮਤਲਬ ਮੁੰਡੇ ਦੀ ਭੂਆ, ਭਮਾਲ ਵਾਲੇ ਮਹਿੰਦਰ ਸਿੰਘ ਨੂੰ ਵਿਆਹੀ ਹੋਈ ਸੀ।
ਜਿਸ ਦੇ ਕੋਈ ਪਿੰਡ ਦੇ, ਹੁਣ ਤਾਂ ਮਰ ਗਿਆ, ਜਾਇਦਾਦ ਦਾ ਸਾਰੀ ਦਾ ਕੋਰਟ 'ਚ ਹੋਇਆ ਹੋਇਆ। ਬਾਬਾ ਜੀ ਫੇਰ ਵੀ ਚੁੱਪ ਸਨ। ਮੈਨੂੰ ਤਾਂ ਅਗਲੇ ਭੇਜਿਆ ਬਈ ਰੁਪਈਆ ਫੜ ਲਿਆ। ਤੂੰ ਬਲਦੇਵ ਕੁਰੇ ਕਮਲੀ ਹੋ ਗਈ? ਧੀਆਂ ਦੇ ਸਾਕ ਕਿਤੇ ਇਉਂ ਕੀਤੇ ਜਾਂਦੇ ਹੁੰਦੇ ਨੇ? ਠੀਕ ਐ ਉਹ ਤਕੜੇ ਸਰਦਾਰ ਨੇ, ਪਰ ਮਾਂ ਮੁੰਡੇ ਦੀ ਹੈਗੀ ਨਹੀਂ ਤੇ ਪਿਓ ਸ਼ਰਾਬੀ ਆ। ਉਹ ਘਰ ਮੈਂ ਆਪਣੀ ਪੋਤੀ ਵਿਆਹ ਦਿਆਂ? ਖੂਹ 'ਚ ਨਹੀਂ ਧੱਕਾ ਦੇ ਦੂੰ ਏਦੂੰ ਤਾਂ ਮੈਂ। ਬਾਬਾ ਜੀ ਨੇ ਖਿੱਝ ਕੇ ਆਖਿਆ। ਚੰਗਾ ਸਗੋਂ ਸੱਸ ਜੇ ਨਹੀਂ ਹੈਗੀ, ਕੁੜੀ ਜਾਂਦੀ ਉਹ ਘਰ ਮੁਖਤਿਆਰ ਹੋ ਜੂ ਘਰ ਦੀ। ਨਹੀਂ ਤਾਂ 10-10 ਸਾਲ ਤਾਂ ਬੁੜੀਆਂ ਪੈਰ ਨਹੀਂ ਲੱਗਣ ਦਿੰਦੀਆਂ। ਦੂਜੇ ਦੇ ਕਿਸੇ ਦੇ ਘਰ ਕੁਛ ਹੋਊ, ਉਹੀ ਸ਼ਰਾਬ ਪੀਊ। ਬਾਕੀ ਕਿਹੜਾ ਸਰਦਾਰ ਨਹੀਂ ਪੀਂਦੇ ਸ਼ਰਾਬ? ਕੋਈ ਥੋੜ੍ਹੀ ਤੇ ਕੋਈ ਬਹੁਤੀ, ਪੀਂਦੇ ਤਾਂ ਸਾਰੇ ਹੀ ਨੇ। ਭੂਆ ਜੀ ਨੇ ਦਲੀਲ ਦੇ ਰਹੇ ਸਨ। ਤੇ ਮੁੰਡਾ 10ਵੀਂ ਚੋਂ ਫੇਲ ਹੋਇਆ ਨਾ, ਬਾਬਾ ਜੀ ਨੇ ਆਖਿਆ। ਜੇ ਫੇਲ ਹੋਇਆ ਤਾਂ ਕੀ ਆ, ਅਗਲੇ ਸਾਲ ਪਾਸ ਹੋ ਜੂ। ਨਾਲੇ ਪੜ੍ਹ ਕੇ ਉਸਨੇ ਕੀ ਕਰਨਾ, ਮਾਰ ਘਰ ਲਈ ਨਹੀਂ ਲੱਗਦੀ। ਲੁਧਿਆਣੇ ਬੱਸਾਂ ਚੱਲਦੀਆਂ ਨੇ, 5-5, 4-400 ਦੇ ਉਹਨਾਂ ਦੇ ਡਰਾਈਵਰ ਰੱਖੇ ਹੋਏ ਨੇ। ਮੈਂ ਤਾਂ ਤੈਨੂੰ 100 ਦੀ ਇੱਕੋ ਗੱਲ ਸੁਣਾਤੀ ਬਈ ਭਾਵੇਂ ਰਹੋ ਰਾਜੀ ਤੇ ਭਾਵੇਂ ਰਹੋ ਗੁੱਸੇ, ਮੈਂ ਉੱਥੇ ਰਿਸ਼ਤਾ ਨਹੀਂ ਕਰਨਾ। ਆਖ ਬਾਬਾ ਜੀ ਉੱਥੋਂ ਉੱਠ ਕੇ ਤੁਰ ਗਏ। ਭੂਆ ਜੀ ਮਾਂ ਕੋਲ ਬੈਠ ਕਿੰਨਾ ਹੀ ਚਿਰ ਗੱਲਾਂ ਕਰਦੇ ਰਹੇ ਤੇ ਰੋਂਦੇ ਵੀ ਰਹੇ, ਪਰ ਮਾਂ ਨੇ ਆਖਿਆ ਜੋ ਉਹਦੇ ਜੀਅ 'ਚ ਆ ਉਹੀ ਕਰੂ। ਬਾਪੂ ਜੀ ਤੁਹਾਡਾ ਮੇਰੀ ਕੀ ਇੱਟ ਵੱਟੀ ਧਰਦਾ। ਤੇ ਆਥਣੇ ਦਾਦੀ ਮਾਂ ਨੇ ਫੇਰ ਬਾਬਾ ਜੀ ਨਾਲ ਗੱਲ ਕੀਤੀ। ਮਖਾਂ ਗੁਲਾਬ ਕੌਰ ਦੇ ਬਾਪੂ ਜੀ ਬੰਦੇ ਦੇਖੇ ਭਾਲੇ ਨੇ, ਕਿਸੇ ਲੋਬੜ ਦਾ ਕੀ ਪਤਾ ਹੁੰਦਾ ਵਿੱਚੋਂ ਅਗਲਾ ਕਿਹੋ ਜਿਹਾ ਹੋਵੇ। ਨਾਲੇ ਅਗਲੇ ਬਲਦੇਵ ਕੌਰ ਨਾਲ ਔਖੇ ਭਾਰੇ ਹੋਣਗੇ। ਆਖਰ ਰੂੜੀ ਦਾ ਕੂੜਾ ਤਾਂ ਰੂੜੀ ਸੁਟਾਵਣੀ, ਕੁੜੀ ਨੂੰ ਵਿਆਹੁਣਾ ਤਾਂ ਹੋਈ। ਤੂੰ ਮੈਨੂੰ ਮੱਤਾਂ ਦਿੰਨੀ ਆ? ਕਹਿ ਦੇ ਬਲਦੇਵ ਕੌਰ ਨੂੰ ਮੈਂ ਨਹੀਂ ਉੱਥੇ ਸਾਕ ਕਰਨਾ। ਤੁਹਾਨੂੰ ਕੀ ਪਤਾ ਮੁੰਡੇ ਦੀ ਮਾਂ ਕੋਠੇ ਤੋਂ ਜਾਣ ਕੇ ਚੱਕ ਡਿੱਗੀ ਏ ਕਿ ਮਰੀ ਏ ਜਾਂ ਆਪ ਮਾਰੀ ਏ? ਬਾਬਾ ਜੀ ਨੇ ਤਿਉੜੀਆਂ ਪਾ ਕੇ ਕਿਹਾ। ਲੈ ਹੈ ਜੀ, ਕੀ ਗੱਲ ਕਰਦੇ ਆ? ਇਹ ਗੱਲ ਤਾਂ ਸਾਰੇ ਜੱਗ ਨੂੰ ਪਤਾ ਬਈ ਸਲਵਾਰ ਦੀ ਮੂਹਰੀ 'ਚ ਪੈਰ ਫਸ ਗਿਆ ਸੀ ਤੇ ਉਹ ਕੋਠੇ ਤੋਂ ਡਿੱਗ ਪਈ ਤੇ ਮਰ ਗਈ। ਸਾਰੇ ਜੱਗ ਨੂੰ ਤਾਂ ਉਹੀ ਪਤਾ ਨਾ ਜੋ ਉਹਨਾਂ ਦੱਸਿਆ। ਲੈ ਜੀ, ਕੋਈ ਗੱਲ ਹੁੰਦੀ, ਪੰਜ ਭਰਾ ਸੀ ਅਗਲੀ ਦੇ, ਜਿਉਂਦੇ ਛੱਡਦੇ? ਰਹਿਣ ਦੇ ਤੂੰ, ਸਭ ਗੱਲਾਂ ਮੈਂ ਜਾਣਦਾ ਸਰਦਾਰਾਂ ਦੇ ਘਰਾਂ 'ਚ ਜੋ ਹੁੰਦਾ। ਮੈਂ ਤਾਂ ਸਾਕ ਕਿਸੇ ਚੰਗੀ ਨੌਕਰੀ ਵਾਲੇ ਮੁੰਡੇ ਨੂੰ ਕਰਨਾ। ਬਾਕੀ ਬਲਦੇਵ ਕੌਰ ਨੂੰ ਵੀ ਆਖ ਦੀਂ ਬਈ ਪ੍ਰਾਹੁਣੇ ਨੂੰ ਨਾ ਭੇਜੇ ਇਸੇ ਕੰਮ ਖਾਤਰ, ਫੇਰ ਅਗਲਾ ਕਹੂਗਾ ਮੇਰੀ ਰੱਖੀ ਨਹੀਂ। ਇਹ ਗੱਲ ਤੀਹੋ ਕਾਲ ਨਹੀਂ ਹੋਣੀ, ਬਾਬਾ ਜੀ ਨੇ ਫੈਸਲਾ ਸੁਣਾ ਦਿੱਤਾ। ਭੂਆ ਜੀ ਰੋਂਦੇ ਵਾਪਸ ਚਲੇ ਗਏ। ਛੇਤੀ ਕਿਤੇ ਗੱਲ ਪੱਕੀ ਹੋ ਜਾਵੇ ਤਾਂ ਚੰਗਾ, ਇਸ ਕੁਲੱਛਣੇ ਟੱਬਰ ਨੇ ਮੈਨੂੰ ਦੁਖੀ ਕਰ ਰੱਖਿਆ।
ਬਾਬਾ ਜੀ ਬਹੁਤ ਫਿਕਰਮੰਦ ਹੋ ਕੇ ਆਖ ਰਹੇ ਸਨ। ਉਧਰ ਬਿਸ਼ਨਾ ਪ੍ਰੋਹਤ ਆਖ ਰਿਹਾ ਸੀ, ਕੋਈ ਉਪਾਅ ਕਰ ਲੋ ਸਤਵਾਹ ਦਾ, ਇਉਂ ਅੱਧ ਵਿਚਾਲੇ ਰਹਿ ਜਾਣਾ ਚੰਗਾ ਨਹੀਂ ਹੁੰਦਾ। ਸਰਸਤੀ ਵੱਲ ਕਰ ਰਹੀ ਐ। ਬੀਬੀ ਆਖਦੀ, ਜਵਾਕ ਦੀ ਰੱਬ ਮੰਨ ਲੈਂਦਾ, ਤੂੰ ਦੀਪ ਦੀ ਅਰਦਾਸ ਕਰਿਆ ਕਰ, ਰੱਬ ਤੈਨੂੰ ਇੱਕ ਵੀਰ ਦੇ ਦੇਵੇ, ਨਹੀਂ ਤਾਂ ਇੰਦੋ ਦੇ ਮੁੰਡੇ ਤੇਰੇ ਬਾਪੂ ਜੀ ਨੂੰ ਮਾਰ ਦੇਣਗੇ ਜ਼ਮੀਨ ਸਾਂਭਣ ਖਾਤਰ। ਇੰਦੋ ਤਾਂ ਆਪ ਉਹਨਾਂ ਨੂੰ ਆਖ ਦਿੰਦੀ ਐ, ਵੇ ਰੋੜ੍ਹ ਜਾਣਿਓ, ਇੱਕ ਜਣਾ ਮਾਰ ਦੇਵੋ ਕਾਕੇ ਨੂੰ, ਬਾਕੀ ਚਾਰ ਉਸੇ ਦੀ ਢੇਰੀ ਸਾਂਭ ਲਿਓ। ਇਹ ਤਾਂ ਬਾਬਾ ਜੀ ਤੋਂ ਡਰਦੇ ਨੇ ਬਈ ਕੋਈ ਥਾਈਂ ਤੂੰ ਸਾਰੇ ਟੱਬਰ ਨੂੰ, ਨਹੀਂ ਤਾਂ ਹੁਣ ਥਾਈਂ ਉਹਨਾਂ ਨੇ ਛੱਡਣਾ ਸੀ ਤੇਰੇ ਬਾਪੂ ਜੀ ਨੂੰ। ਪਰ ਬਾਪੂ ਜੀ ਕੋਲ ਬੰਦੂਕ ਹੁੰਦੀ ਐ, ਪਿਸਤੌਲ ਐ, ਉਹ ਮਾਰ ਕਿਵੇਂ ਦੇਣਗੇ? ਮੈਂ ਆਖਿਆ। ਨਹੀਂ, ਐਵੇਂ ਸਾਹਮਣੇ ਆਏ ਤਾਂ ਉਹ 10 ਬੰਦਿਆਂ ਨੂੰ ਨਹੀਂ ਬਿਰਦੇ, ਸਿਰ ਭਿੜ ਕੇ ਹੀ ਮਾਰ ਦੇਣਗੇ ਚੌਹਾਂ ਨੂੰ। ਪਰ ਜੇ ਅਗਲਿਆਂ ਨੇ ਨ੍ਹੇਰੇ ਸਵੇਲੇ ਵੇਲਾ ਕੁਵੇਲਾ ਤੜਕਾ ਕੇ ਮਾਰ ਕੀਤੀ, ਫੇਰ ਕੀ ਕੁਛ ਬਣਨਾ? ਮੈਂ ਤਾਂ ਹਰ ਵੇਲੇ ਸੁੱਖਾਂ ਸੁੱਖਦੀ ਰਹਿੰਦੀ ਹਾਂ ਬਈ ਬਾਬਾ ਨਾਨਕ ਉਹਨਾਂ ਦੇ ਅੰਗ ਸੰਗ ਸਹਾਈ ਹੋਵੇ। ਬਾਬਾ ਨਾਨਕ, ਗੁਰੂ ਗੋਬਿੰਦ ਸਿੰਘ ਜੀ ਆਖਿਆ ਕਰ, ਉਹਨਾਂ ਕੋਲ ਤਾਂ ਤਲਵਾਰ ਵੀ ਹੁੰਦੀ ਹੈ। ਮੈਂ ਜਦੋਂ ਆਖਿਆ, ਉਹ ਹੱਸ ਪਈ, ਬੋਲੀ, ਇਸੇ ਘਰ ਦੇ ਸਾਰੇ ਹੀ ਜੀਆਂ 'ਚ ਖਬਨੀ ਇਸੇ ਅਕਲ ਕਿੱਥੋਂ ਆ ਗਈ। ਮੈਨੂੰ ਤਾਂ ਇਹ ਸੁਚੱਜੀ ਨਹੀਂ ਸਮਝਦੇ ਬਈ। ਤੇਰੇ ਬਾਪੂ ਜੀ ਦੀ ਰੱਖਿਆ ਕਰਨ ਲਈ ਗੁਰੂ ਨਾਨਕ ਦੇਵ ਜੀ ਥਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਾਂ। ਤੇ ਕੁਝ ਹੀ ਦਿਨਾਂ ਮਗਰੋਂ ਆਰ ਬੈਰੀਆਂ ਮਿਲਦਿਆਂ ਰੋਡੂ ਛੀਂਬਾ ਨੱਠਿਆ ਆਇਆ, ਅੰਮਾ ਲੜਾਈ ਹੋ ਪਈ ਸੱਥ 'ਚ। ਘਰ ਦੇ ਸਾਰੇ ਜੀਅ ਬਾਹਰ ਨੂੰ ਨੱਠੇ। ਗੱਲ ਇਹ ਹੋਈ ਕਿ ਨਿੱਕਾ ਜਿਹਾ ਟੰਡੋਰਕਾ ਹੱਥ ਵਿੱਚ ਫੜੀ ਬਾਪੂ ਜੀ ਨਿਆਈਂ ਵਾਲੇ ਖੇਤ ਕੰਨੀ ਗੇੜਾ ਮਾਰਨ ਗਏ ਤੇ ਘਰ ਨੂੰ ਆ ਰਹੇ ਸਨ। ਇੰਦੋ ਦੇ ਮੁੰਡਿਆਂ ਵਿੱਚੋਂ ਇੱਕ ਨੇ ਮਗਰੋਂ ਸਿਰ 'ਤੇ ਗੰਡਾਸਾ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਨਿਸ਼ਾਨਾ ਖੁੰਝ ਜਾਣ ਕਰਕੇ ਉਹ ਮੋਰਾਂ 'ਚ ਜਾ ਵੱਜਿਆ। ਸਵਾਟਰ ਕੁੜਤਾ ਤੇ ਗੰਡਾਸੇ ਨੇ ਜ਼ਖ਼ਮ ਕਰ ਦਿੱਤਾ। ਪਰ ਲੱਗਦੇ ਹੱਥ ਬਾਪੂ ਜੀ ਨੇ ਭੱਜ ਕੇ ਗੰਡਾਸਾ ਖੋਹ ਲਿਆ। ਇੰਨੇ ਨੂੰ ਇੰਦੋ ਦੇ ਦੂਜੇ ਮੁੰਡੇ ਡਾਂਗਾਂ ਕਿਰਪਾਨਾਂ ਨਾਲ ਟੁੱਟ ਪਏ। ਬਾਪੂ ਜੀ ਨੇ ਉਸੇ ਗੰਡਾਸੇ ਦੇ ਪੁੱਠੇ ਪਾਸੇ ਨਾਲ ਦੋ ਤਿੰਨਾਂ ਨੂੰ ਝੰਬਿਆ। ਕੁਝ ਸੱਟਾਂ ਉਹ ਹੋਰ ਮਾਰ ਗਏ। ਇੰਨੇ ਨੂੰ ਹੋਰ ਲੋਕ ਵੀ ਭੱਜੇ। ਬਾਪੂ ਜੀ ਚੱਕਰ ਖਾ ਕੇ ਡਿੱਗ ਪਏ। ਇੰਦੋ ਦੇ ਭੱਜੇ ਜਾਂਦੇ ਮੁੰਡੇ ਮੁੜੇ ਬਾਈ ਮਾਰ ਚੱਲੀਏ, ਪਰ ਇੰਨੇ ਨੂੰ ਰੋਂਦੀ ਪਿੱਟਦੀ ਸੀ ਮਾਂ ਬਾਪੂ ਜੀ ਕੋਲ ਉੱਪਰ ਜਾ ਡਿੱਗੀ। ਲੋਕਾਂ ਨੇ ਇੰਦੋ ਦੇ ਮੁੰਡਿਆਂ ਨੂੰ ਰੋਕ ਲਿਆ। ਬਾਪੂ ਜੀ ਸੱਟਾਂ ਲੱਗੀਆਂ ਲਗਾਈਆਂ ਖੂਨ ਵਗਦੇ ਵਗਦੇ ਫਿਰ ਉੱਠੇ। ਚੀਚੀ ਵੱਟ ਕੇ ਗਾਲ੍ਹਾਂ ਕੱਢ ਕੇ ਇੰਦੋ ਦੇ ਮੁੰਡਿਆਂ ਨੂੰ ਲਲਕਾਰਾ ਮਾਰਿਆ, ਪਰ ਲੋਕਾਂ ਨੇ ਫੜ ਲਏ। ਫਿਰ।
ਗੋਡਾ ਜੋੜ ਕੇ ਬਾਪੂ ਜੀ ਨੂੰ ਅੱਧਾ ਪਿੰਡ ਇਕੱਠਾ ਹੋ ਕੇ ਮਲੌਦ ਹਸਪਤਾਲ ਵਿੱਚ ਲੈ ਗਏ। ਸਵੇਰ ਤੀਕ ਪੁਲਿਸ ਲੈ ਕੇ ਫੁੱਫੜ ਜੀ ਆ ਪਹੁੰਚੇ, ਪਰ ਬਾਪੂ ਜੀ ਆਖਦੇ ਸਨ ਕਿ ਕੇਸ ਪੁਲਿਸ ਨੂੰ ਨਹੀਂ ਦੇਣਾ, ਮੈਂ ਆਪੇ ਸਮਝ ਲਊਂ। ਸਾਲਿਆਂ ਦੀ ਇਹ ਹਿੰਮਤ! ਬਾਬਾ ਜੀ ਆਖ ਰਹੇ ਸਨ, ਮੈਂ ਚਾਹੇ ਕੁਛ ਲੱਗ ਜੇ, ਸਾਰਿਆਂ ਨੂੰ ਉਮਰ ਕੈਦ ਕਰਵਾਈ, ਮੇਰਾ ਨਾਂ ਹਜ਼ੂਰਾ ਸਿੰਘ ਨਹੀਂ। ਪਰ ਬਾਪੂ ਜੀ ਬਾਬਾ ਜੀ ਨਾਲ ਲੜ ਪਏ, ਆਖਣ ਕੇਸ ਪੁਲਿਸ ਨੂੰ ਨਹੀਂ ਦੇਣਾ। ਇੰਦੋ ਦੇ ਪੁੱਤਾਂ ਨੂੰ ਵੀ ਸੱਟਾਂ ਲੱਗੀਆਂ ਸਨ, ਪਰ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਪੁਲਿਸ ਵਿੱਚ ਰਿਪੋਰਟ ਨਹੀਂ ਲਿਖਾਈ ਗਈ। 10 ਕੁ ਦਿਨਾਂ ਮਗਰੋਂ ਬਾਪੂ ਜੀ ਘਰ ਆ ਗਏ। ਘਰ ਵੜਨ ਤੋਂ ਪਹਿਲਾਂ ਉਹਨਾਂ ਇੰਦੋ ਨੂੰ ਆਖਿਆ, ਇੰਦੋ, ਤੇਰੇ ਮੁੰਡਿਆਂ ਨੇ ਤਾਂ ਲੁੱਕ ਕੇ ਵਾਰ ਕੀਤਾ ਸੀ, ਮੈਂ ਸਾਹਮਣੇ ਆਖਦਾਂ ਬਈ ਖਾ ਲਈਂ, ਪੀ ਲਓ ਜੋ ਖਾਣਾ ਵਾ, ਨਾਲੇ ਤਿਆਰ ਹੋ ਜੋ। ਫਿਰ ਕੀ ਸੀ, ਇੰਦੋ ਤਾਈ ਨੇ ਸਾਰੇ ਸਾਕ ਨਾਤੇ ਇਕੱਠੇ ਕਰ ਲਏ। ਮੁੰਡਿਆਂ ਨੂੰ ਨਾਲ ਲੈ ਕੇ ਬਾਪੂ ਜੀ ਦੇ ਪੈਰੀਂ ਪਰਨਾ ਧਰਾਇਆ। ਤੂੰ ਬੇਸ਼ੱਕ ਜੁੱਤੀ ਮਾਰ ਲਾ, ਤੇਰੇ ਕੋਲ ਲਿਆ ਤੇ, ਪਰ ਦਿਲ 'ਚ ਨਾ ਗੱਲ ਰੱਖੀਂ। ਪਹਿਲੇ ਬਾਪੂ ਜੀ ਨੂੰ ਗੁੱਸਾ ਚੜ੍ਹਿਆ ਕਿ ਖੇਖਣ ਕਰਦੀ ਐ। ਫਿਰ ਮੁੰਡਿਆਂ ਨੂੰ ਆਖਣ ਲੱਗੇ, ਸਾਲਿਓ, ਜਦ ਆਪਣੀ ਮਾਂ ਨੂੰ ਨੀ ਨਾਲ ਲੈ ਆਇਓ, ਫਿਰ ਮੈਂ ਕੀ ਆਖਣਾ। ਤੇ ਆਥਣੇ ਉਹਨਾਂ ਦੇ ਘਰ ਇੰਦੋ ਤੋਂ ਲੈ ਕੇ ਦੁੱਧ ਵੀ ਪੀ ਆਏ। ਦਾਦੀ ਮਾਂ ਬਥੇਰਾ ਲੜੀ ਬਈ ਉਸ ਨੇ ਤੈਨੂੰ ਦੁੱਧ 'ਚ ਹੀ ਕੁਛ ਦੇ ਕੇ ਮਾਰ ਦੇਣਾ। ਪਰ ਕੁਝ ਦਿਨ ਮਗਰੋਂ ਗਰਮੀ ਦੀਆਂ ਛੁੱਟੀਆਂ ਮੁੱਕ ਗਈਆਂ ਤੇ ਭੂਆ ਜੀ ਜਾ ਕੇ ਮੈਨੂੰ ਪਿੰਡੋਂ ਲੈ ਆਏ। ਪਰ ਦੋ ਕੁ ਦਿਨਾਂ ਮਗਰੋਂ ਸੁਨੇਹਾ ਆ ਗਿਆ, ਬਾਬਾ ਜੀ ਬਿਮਾਰ ਨੇ। ਫੁੱਫੜ ਜੀ ਨੇ ਬੀਜੀ ਨੂੰ ਖ਼ਬਰ ਨੂੰ ਗਏ ਤੇ ਨਾਲ ਡਾਕਟਰ ਵੀ ਲੈ ਗਏ। ਮੈਂ ਜਿੱਦ ਕੀਤੀ ਵੀ ਮੈਂ ਵੀ ਜਾਣਾ। ਬਾਬਾ ਜੀ ਏਡੇ ਬਿਮਾਰ ਤਾਂ ਨਹੀਂ ਸਨ, ਫਿਰ ਵੀ ਮੁੜਦਿਆਂ ਸਾਨੂੰ ਉਹਨਾਂ ਨੇ ਬੀਜੀ ਨੂੰ ਤੇ ਫੁੱਫੜ ਜੀ ਨੂੰ ਆਖਿਆ, ਅਲਮਾਰੀ 'ਚ ਕਾਲੇ ਟਰੰਕ 'ਚ ਕੁਝ ਜ਼ਰੂਰੀ ਕਾਗਜ਼ ਨੇ, ਉਹ ਤੁਸੀਂ ਨਾਲ ਲੈ ਜਾਓ। ਲੈ ਹੈ ਬਾਪੂ ਜੀ, ਇਉਂ ਨਹੀਂ ਤੁਹਾਨੂੰ ਕੁਛ ਹੁੰਦਾ, ਪਰਸੋਂ ਨੂੰ ਅਸੀਂ ਫੇਰ ਆਏ ਤੁਹਾਡੀ ਖ਼ਬਰ ਨੂੰ, ਬੀਜੀ ਨੇ ਆਖਿਆ। ਪਰ ਪਰਸੋਂ ਤੱਕ ਬੰਦਾ ਆ ਗਿਆ ਕਿ ਬਾਬਾ ਜੀ ਪੂਰੇ ਹੋ ਗਏ।